Now India Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਸਾਰਿਆਂ ਨੂੰ ਨੌਵੀਂ ਦਸਵੀਂ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਹਰ ਸਾਲ ਨੌਵੀਂ ਦਸਵੀਂ ਦਾ ਮੇਲਾ ਜਿਹੜਾ ਹੈ ਮਨਾਇਆ ਜਾਂਦਾ ਹੈ ਬਟਾਲਾ ਦੀ ਧਰਤੀ ਤੇ। ਹਿੰਦੂ ਸਿੱਖ ਭਾਈਚਾਰਕ ਦਾ ਪ੍ਰਤੀਕ ਜਿਹੜਾ ਉਹ ਤਿਉਹਾਰ ਮਨਾਇਆ ਜਾਂਦਾ ਤੇ ਨੌਵੀਂ ਦਸਵੀਂ ਦਾ ਮੇਲਾ। ਤੇ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਪਿੱਛੇ ਕਿ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਸਵੇਰ ਤੋਂ ਹੀ ਸ਼ਾਮ ਤੱਕ ਨੌਵੀਂ ਦਸਵੀਂ ਦਾ ਪਵਿੱਤਰ ਇਸ਼ਨਾਨ ਕਰਨ ਵਾਸਤੇ ਸੰਗਤਾਂ ਪਹੁੰਚਦੀਆਂ ਨੇ। Punjab, ਹਿਮਾਚਲ, ਜੇ ਐਂਡ ਕੇ ਤੇ ਜੰਮੂ ਕਸ਼ਮੀਰ ਤੇ ਨਾਲ ਦੀ ਨਾਲ ਫੋਰਨ ਤੋਂ ਵੀ ਜਿਹੜੀਆਂ ਸੰਗਤਾਂ ਪਹੁੰਚਦੀਆਂ ਨੇ। ਆਪਾਂ ਗੱਲਬਾਤ ਵੀ ਕਰਦੇ ਹਾਂ ਸੰਗਤਾਂ ਦਾ ਕੀ ਕਹਿਣਾ ਹੈ ਤੇ ਕਿੱਥੋਂ ਕਿੱਥੋਂ ਸੰਗਤਾਂ ਆਈਆਂ ਨੇ, ਕਰਦੇ ਹਾਂ ਗੱਲਬਾਤ। ਜੈ ਸ਼ੰਕਰ ਜੀ।
ਜੈ ਸ਼ੰਕਰ।
ਕੀ ਨਾਮ ਜੀ?
ਰਵੀ ਕੁਮਾਰ ਜੀ।
ਰਵੀ ਜੀ, ਕਿੱਥੋਂ ਆਏ ਜੇ?
ਅੰਮ੍ਰਿਤਸਰ ਤੋਂ।
ਰਵੀ ਜੀ, ਕਿੰਨੀ ਕੁ ਕਿਰਪਾ ਹੈ? ਕਹਿੰਦੇ ਨੌਵੀਂ ਦਸਵੀਂ ਦਾ ਮੇਲਾ ਜਿਹੜਾ ਹੈ ਉਹ ਲੱਗਦਾ ਇੱਥੇ, ਇਤਿਹਾਸਿਕ ਮੇਲਾ ਨੌਵੀਂ ਦਸਵੀਂ ਦਾ, ਬੜੀਆਂ ਸੰਗਤਾਂ ਪਹੁੰਚਦੀਆਂ ਨੇ।
ਹਾਂਜੀ,
ਤੁਸੀਂ ਵੀ ਇੱਥੇ ਆਉਂਦੇ ਹੋ, ਕਿੰਨੀ ਦੇਰ ਹੋ ਗਈ ਆਉਂਦਿਆਂ ਤੇ ਕਿੰਨੀ ਕੁ ਕਿਰਪਾ ਹੋਈ?
ਮੈਨੂੰ ਪੰਜ ਕੁ ਸਾਲ ਹੋ ਗਏ ਜੀ ਇੱਥੇ ਆਂਦਿਆਂ ਨੂੰ, ਤੇ ਇੱਥੇ ਨੌਵੀਂ ਤੇ ਦਸਵੀਂ ਵਿਰਾਜਮਾਨ ਹੁੰਦੇ ਨੇ, ਇੱਥੋਂ ਦਾ ਇਸ਼ਨਾਨ ਕਰਦੇ ਨੇ। ਤੇ ਇਹ ਪ੍ਰਥਾ ਬੜੀ ਪੁਰਾਣੀ ਚੱਲ ਰਹੀ ਆ। ਭੋਲੇਨਾਥ ਨੇ ਕਾਰਤਿਕ ਜੀ ਨੂੰ ਕਿਹਾ ਸੀ ਵੀ ਤੇਰੇ ਕੋਲ ਸਾਰੇ ਆਣਗੇ, ਤੇ ਉਹ ਸਾਰੇ ਇੱਥੇ ਆਉਂਦੇ ਨੇ। ਜਿਹੜਾ ਕਿਤੇ ਵੀ ਕੋਈ ਇਸ਼ਨਾਨ ਨਹੀਂ ਕਰਦਾ, ਉਹ ਇੱਥੇ ਇਸ਼ਨਾਨ ਕਰੇ, ਉਹ ਸਾਰੇ ਤੀਰਥ ਪਾਏਗਾ। ਗੰਗਾ ਮਾਂ ਵੀ ਇੱਥੇ ਆਏ ਸੀ, ਹੋਰ ਵੀ ਸਾਰੇ ਦੇਵੀ ਦੇਵਤੇ ਜਿੰਨੇ ਵੀ ਸੀ ਸਾਰੇ ਇੱਥੇ ਆਏ ਆ। ਤੇ ਸੋ ਮੈਂ ਇਹੋ ਹੀ ਇਸ਼ਨਾਨ ਕਰਕੇ ਆਪਣਾ ਜੀਵਨ ਸਫਲ ਬਣਾਉਣ ਆਉਣਾ ਜੀ ਇੱਥੇ।
ਸੋ ਕਿਰਪਾ ਕਿੰਨੀ ਕੁ? ਕਹਿੰਦੇ ਕਾਰਤਿਕ ਸਵਾਮੀ ਤੇ ਸ਼ਿਵ ਭੋਲੇ ਭੰਡਾਰੀ ਵੈਸੇ ਭੋਲੇ ਨੇ, ਕਿੰਨੀ ਕੁ ਕਿਰਪਾ ਹੈ?
ਹਾਂਜੀ,
ਇੱਕੋ ਹੀ ਸਰੋਵਰ ਆ, ਉਹਦੇ ਵਿੱਚ ਸਿੱਖ ਵੀ ਇਸ਼ਨਾਨ ਕਰਦੇ ਨੇ ਤੇ ਹਿੰਦੂ ਵੀ ਇਸ਼ਨਾਨ ਕਰਦੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕਿਰਪਾ ਤੇ ਬਹੁਤ ਹੈ, ਤੇ ਇੰਨੀ ਕੁ ਕਿਰਪਾ ਹੈਗੀ ਹੈ ਜਿਹੜੀ ਨਜ਼ਰ ਆਂਦੀ ਹਰ ਕਿਸੇ ਨੂੰ ਕਿਰਪਾ। ਕੋਈ ਆਪਣਾ ਮੈਟਰ ਲੈ ਕੇ ਆਇਆ, ਕੋਈ ਆਪਣਾ ਮੈਟਰ ਲੈ ਕੇ ਆਇਆ। ਬਸ ਮੈਂ ਇਹੋ ਹੀ ਕਹਿਣਾ ਚਾਹੁੰਦਾ, ਇੱਥੇ ਦਾ ਇਸ਼ਨਾਨ ਜਿੰਨੇ ਕਰ ਲਿਆ ਨਾ, ਉਹਦੇ ਵਾਰੇ ਨਿਆਰੇ ਹੈਗੇ ਨੇ।
ਜੀ।
ਉਹ ਅੱਜ ਦੇ ਦਿਨ ਨੌਵੀਂ ਤੇ ਦਸਵੀਂ, ਕਿਉਂਕਿ ਤੇਤੀ ਕਰੋੜ ਦੇਵੀ ਦੇਵਤਿਆਂ ਨੇ ਇਹੋ ਹੀ ਜਲ 'ਚ ਇਸ਼ਨਾਨ ਕਰਨਾ ਤੇ ਉਹ ਜਿਹੜਾ ਇਸ਼ਨਾਨ ਕਰ ਲੇਗਾ ਉਹ ਭਾਗਾਂਸ਼ਾਲੀ ਹੋਏਗਾ।
ਜੀ।
ਜੈ ਸ਼੍ਰੀ ਰਾਮ, ਜੈ ਸ਼ੰਕਰ।
ਲਓ ਜੀ, ਗੱਲਬਾਤ ਕੀਤੀ ਆਪਾਂ, ਹੋਰ ਵੀ ਸੰਗਤਾਂ ਪਹੁੰਚੀਆਂ ਨੇ, ਕਰਦੇ ਹਾਂ ਗੱਲਬਾਤ ਕੀ ਉਹਨਾਂ ਦਾ ਕਹਿਣਾ ਹੈ। ਦੇਖੋ ਲਾਈਨਾਂ ਦੇ ਵਿੱਚ ਲੱਗੀਆਂ ਹੋਈਆਂ ਸੰਗਤਾਂ, ਬਟਾਲਾ ਨਹੀਂ ਬਟਾਲੇ ਤੋਂ ਬਾਹਰ ਵੀ ਜਿਹੜੀਆਂ ਸਟੇਟਾਂ ਨੇ ਉੱਥੋਂ ਵੀ ਜਿਹੜੀਆਂ ਪੰਜਾਬ ਦੀ ਸਟੇਟ ਤੋਂ ਬਾਹਰ ਵੀ ਜਿਹੜੀਆਂ ਸੰਗਤਾਂ ਪਹੁੰਚੀਆਂ, ਕਰਦੇ ਹਾਂ ਗੱਲਬਾਤ। ਜੈ ਸ਼ੰਕਰ ਦੀ।
ਜੈ ਸ਼ੰਕਰ ਜੀ।
ਕੀ ਨਾਮ ਦੇ?
ਅਖਿਲ।
ਅਕਲ ਜੀ, ਕਿੱਥੋਂ ਆਏ ਜੇ?
ਬਟਾਲਾ।
ਬਟਾਲੇ ਤੋਂ ਹੀ।
ਹਾਂਜੀ।
ਕਿੰਨੀ ਕੁ ਕਿਰਪਾ, ਨੌਵੀਂ ਦਸਵੀਂ ਦਾ ਮੇਲਾ ਹੁੰਦਾ ਏ ਤੇ ਉਡੀਕ ਹੁੰਦੀ ਆਪਾਂ ਮੇਲੇ ਤੇ ਜਾਣਾ ਏ, ਸੇਵਾ ਕਰਨੀ ਹੈ ਤੇ ਕਾਰਤਿਕ ਸਵਾਮੀ ਦਾ, ਸ਼ਿਵ ਭੋਲੇ ਭੰਡਾਰੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ, ਕੀ ਕਹਿਣਾ ਚਾਹੁੰਦੇ ਹੋ?
ਕਿ ਭੋਲੇ ਦੀ ਕਿਰਪਾ ਜੀ ਪੂਰੀ ਪੂਰੀ, ਸਾਰਿਆਂ ਦੀ ਕਿਰਪਾ ਕਰੇ ਭੋਲੇਨਾਥ।
ਜੀ। ਜੀ। ਸੋ ਗੱਲਬਾਤ ਕੀਤੀ, ਕਹਿੰਦੇ ਜੀ ਉਹਨਾਂ ਦੀ ਕਿਰਪਾ ਬੜੀ ਏ ਤੇ ਸਾਰਿਆਂ ਤੇ ਕਿਰਪਾ ਕਰੇ। ਸ਼ਿਵ ਭੋਲੇ ਭੰਡਾਰੀ ਭੋਲੇ ਨੇ, ਭੋਲੇਪਨ ਦੇ ਵਿੱਚ ਸਭ ਕੁਝ ਦੇ ਦਿੰਦੇ ਨੇ ਤੇ ਹਰ ਸਾਲ ਨੌਵੀਂ ਦਸਵੀਂ ਦਾ ਮੇਲਾ ਜਿਹੜਾ ਇੱਥੇ ਮਨਾਇਆ ਜਾਂਦਾ ਏ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਦੀਆਂ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾ ਦਾਂਗੇ ਕਿ ਕਿੰਨੀ ਕੁ ਕਿਰਪਾ ਹੈ ਸ਼ਿਵ ਭੋਲੇ ਭੰਡਾਰੀ ਦੀ, ਕਾਰਤਿਕ ਸਵਾਮੀ ਦੀ ਤੇ ਸ਼ਿਵ ਭੋਲੇ ਭੰਡਾਰੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਜਿਹੜੇ ਨੇ ਇੱਥੇ ਆਏ ਸੀ।
ਤੇ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਾਂ ਮੰਦਿਰ ਦੇ ਜਿਹੜੇ ਪੁਜਾਰੀ ਨੇ ਜਾਂ ਪ੍ਰਧਾਨ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਤੇ ਸਾਰਿਆਂ ਨੂੰ ਸਾਡੀ ਟੀਮ ਵੱਲੋਂ ਵੀ ਨੌਵੀਂ ਦਸਵੀਂ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਅੱਜ ਨੌਵੀਂ ਦਸਵੀਂ ਦੇ ਮੇਲੇ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਸ਼੍ਰੀ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ, ਜਿਹਨੇ ਕਿ ਦੋ ਫਰਵਰੀ ਨੂੰ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਸ਼ੁਰੂ ਕੀਤੀ ਸੀ ਔਰ ਤੇਈ ਤੇਈ ਅਕਤੂਬਰ ਨੂੰ ਇਹ ਜਿਹੜੀ ਆਈ ਕਾਰ ਸੇਵਾ ਪੂਰੀ ਕੀਤੀ ਹੈ ਔਰ ਤੇਈ ਅਕਤੂਬਰ ਨੂੰ ਅਸੀਂ ਜਿਹੜਾ ਜਲ ਜਿਹੜਾ ਇਸ ਪਵਿੱਤਰ ਸਰੋਵਰ 'ਚ ਛੱਡਿਆ। ਇਹ ਜਿਹੜਾ ਨੌਵੀਂ ਦਸਵੀਂ ਦਾ ਮੇਲਾ ਹੈ, ਭਗਵਾਨ ਸ਼ੰਕਰ ਦੇ ਦੋਵਾਂ ਪੁੱਤਰਾਂ ਨੂੰ ਜਦੋਂ ਸਾਰੇ ਪ੍ਰਿਥਵੀ ਲੋਕ ਦਾ ਉਹਨਾਂ ਨੇ ਰੱਖਿਆ ਸੀ ਵੀ ਜਿਹੜਾ ਚੱਕਰ ਪਹਿਲਾਂ ਲਾ ਕੇ ਆਊਗਾ ਉਹਨੂੰ ਹੀ ਪ੍ਰਥਮ ਪੂਜਨ ਦਾ ਅਧਿਕਾਰ ਦਿੱਤਾ ਜਾਏ। ਜਦ ਕਿ ਕਾਰਤਿਕ ਸਵਾਮੀ ਨੇ ਆਪਣੀ ਮੋਰ ਦੀ ਸਵਾਰੀ ਤੇ ਚੱਲ ਪਏ, ਜਦ ਕਿ ਗਣੇਸ਼ ਜੀ ਮਹਾਰਾਜ ਦੀ ਚੂਹੇ ਦੀ ਸਵਾਰੀ। ਨਾਰਦ ਜੀ ਨੇ ਕਿਹਾ ਤੁਸੀਂ ਸਾਰੀ ਸ੍ਰਿਸ਼ਟੀ ਦਾ ਚੱਕਰ ਲਾ ਕੇ ਆ ਹੀ ਨਹੀਂ ਸਕਦੇ, ਤੁਸੀਂ ਆਪਣੇ ਮਾਤਾ ਪਿਤਾ ਦਾ ਚੱਕਰ ਲਾ ਲਓ ਕੈਲਾਸ਼, ਤੁਹਾਨੂੰ ਪ੍ਰਥਮ ਪੂਜਨ ਦਾ ਅਧਿਕਾਰ ਮਿਲ ਜਾਏਗਾ। ਔਰ ਇਸੇ ਤਰ੍ਹਾਂ ਉਹਨਾਂ ਨੇ ਨਾਰਦ ਜੀ ਦੀ ਗੱਲ ਸੁਣ ਕੇ ਆਪਣੇ ਮਾਤਾ ਪਿਤਾ ਦਾ ਚੱਕਰ ਉੱਥੇ ਲਾ ਲਿਆ ਔਰ ਉਹ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਸ੍ਰਿਸ਼ਟੀ 'ਚ ਉਹਨਾਂ ਨੇ ਲੈ ਲਿਆ। ਤੁਹਾਨੂੰ ਪਤਾ ਹੀ ਹੈ, ਕੋਈ ਵੀ ਸ਼ੁਭ ਕੰਮ ਕਰਨਾ ਹੋਵੇ ਪ੍ਰਥਮ ਪੂਜਨ ਗਣਪਤੀ ਮਹਾਰਾਜ ਜੀ ਦਾ ਹੀ ਹੁੰਦਾ ਹੈ। ਉਸ ਵੇਲੇ ਭਗਵਾਨ ਕਾਰਤਿਕ ਸਵਾਮੀ ਇਸ ਧਰਤੀ ਤੇ ਇਸ ਜਗ੍ਹਾ ਤੇ ਵਿਸ਼ਰਾਮ ਕਰ ਰਹੇ ਸੀ, ਜਦੋਂ ਕਿ ਨਾਰਦ ਜੀ ਨੇ ਉਹਨਾਂ ਨੂੰ ਆ ਕੇ ਦੱਸਿਆ ਵੀ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਉਹ ਗਣੇਸ਼ ਮਹਾਰਾਜ ਜੀ ਨੂੰ ਮਿਲ ਗਿਆ ਔਰ ਇੱਥੇ ਅਚਲ ਹੋ ਗਏ। ਔਰ ਤੇਤੀ ਕੋਟੀ ਦੇਵਤਾ ਨੂੰ ਮਨਾਉਣ ਵਾਸਤੇ ਭਗਵਾਨ ਕਾਰਤਿਕ ਸਵਾਮੀ ਨੂੰ ਇਸ ਪਵਿੱਤਰ ਸਥਾਨ ਤੇ ਆਏ, ਜਦ ਕਿ ਭਗਵਾਨ ਕਾਰਤਿਕ ਸਵਾਮੀ ਨਹੀਂ ਮੰਨੇ ਔਰ ਉਹ ਅਚਲ ਹੋ ਗਏ। ਔਰ ਉਸ ਤੋਂ ਬਾਅਦ ਉਹਨਾਂ ਨੇ ਤੇਤੀ ਕੋਟੀ ਦੇਵਤਾ ਨੂੰ ਕਿਹਾ ਵੀ ਮੈਂ ਇੱਥੇ ਹੀ ਰਹਿਣਾ, ਮੈਂ ਕੈਲਾਸ਼ 'ਚ ਨਹੀਂ ਜਾਣਾ ਔਰ ਇੱਕ ਵਾਰ ਮੈਂ ਲੈਣਾ, ਹਰ ਸਾਲ ਨੌਵੀਂ ਦਸਵੀਂ ਦੇ ਮੇਲੇ ਤੇ ਤੁਸੀਂ ਮੇਰੇ ਕੋਲ ਇੱਥੇ ਆਓਗੇ। ਔਰ ਉਹ ਇਹ ਪ੍ਰਥਾ ਜਿਹੜੀ ਹੈ ਬਹੁਤ ਪ੍ਰਾਚੀਨ ਹੈ, ਹਜ਼ਾਰਾਂ ਸਾਲ ਪੁਰਾਣੀ ਹੈ। ਔਰ ਮੈਂ ਦੱਸਣਾ ਚਾਹੁੰਦਾ, ਜਿਹੜੇ ਸਾਡੇ ਪ੍ਰਥਮ ਗੁਰੂ ਮਹਾਰਾਜ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਉਹਨਾਂ ਦੀ ਵੀ ਸਿੱਧ ਗੋਸ਼ਟੀ ਇਸ ਜਗ੍ਹਾ ਤੇ ਸਿੱਧਾਂ ਨਾਲ ਹੋਈ ਆ। ਔਰ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਜਿਹੜਾ ਚਰਨ ਛੂਹ ਕੀਤਾ ਉਹਨਾਂ ਨੇ, ਸਾਹਮਣੇ ਇੱਕ ਗੁਰਦੁਆਰਾ ਸਾਹਿਬ ਬਣਿਆ। ਔਰ ਜਿਹੜਾ ਇਹ ਤਿਉਹਾਰ ਨੌਵੀਂ ਦਸਵੀਂ ਦਾ, ਅਸੀਂ ਸਾਰੇ ਬਹੁਤ ਵਧੀਆ ਭਾਈਚਾਰੇ ਦੇ ਨਾਲ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ, ਮੇਰਾ ਖਿਆਲ ਹੈ ਜੇ ਕਿਤੇ ਵੀ ਨਾ ਹੋਵੇ ਤੇ ਅਚਲੇਸ਼ਵਰ ਦਾ ਨਾਂ ਕਿਹਾ ਜਾ ਸਕਦਾ। ਔਰ ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਆਪਣੀਆਂ ਆ ਕੇ ਮਨੋਕਾਮਨਾ ਪੂਰੀ ਕਰਦੀ। ਦੇਖੋ ਜੀ, ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਵੱਲੋਂ ਸਾਡੇ ਕੋਲ ਇਸ ਵੇਲੇ ਵੀਹ ਕਮਰਿਆਂ ਦੇ ਕਰੀਬ ਸਾਡੇ ਕੋਲ ਹੈਗੇ ਨੇ, ਜਿਹਦੇ ਵਿੱਚ ਜਿਹੜੇ ਦੂਰੋਂ ਯਾਤਰੀ ਆਉਂਦੇ ਨੇ ਅਸੀਂ ਉਹਨਾਂ ਨੂੰ ਕਮਰੇ ਦਿੰਦੇ ਹਾਂ ਔਰ ਦੋ ਤਿੰਨ ਹਾਲ ਨੇ ਜਿਹਦੇ ਵਿੱਚ ਗੱਦੇ ਲਾ ਕੇ ਅਸੀਂ ਉਹਨਾਂ ਦਾ ਰਾਤ ਸੌਣ ਦਾ ਪ੍ਰਬੰਧ ਕਰਦੇ ਹਾਂ। ਔਰ ਜਿਹੜੀ ਸੰਗਤ ਇੱਥੇ ਆਉਂਦੀ ਹੈ, ਸਾਨੂੰ ਪੱਚੀ ਸਾਲ ਹੋ ਗਏ ਟਰਸਟ ਬਣਾਇਆ, ਪੱਚੀ ਸਾਲ ਹੋ ਗਏ ਸਾਨੂੰ ਸੇਵਾ ਕਰਦੇ, ਖੁਦ ਮੈਨੂੰ ਔਰ ਮੇਰੇ ਸੇਵਾਦਾਰਾਂ ਨੂੰ ਔਰ ਮੇਰੇ ਟਰਸਟੀਆਂ ਨੂੰ। ਔਰ ਸ਼ਹਿਰ ਦਾ ਇੰਨਾ ਸਹਿਯੋਗ ਹੈ, ਮੈਂ ਆਪਣੇ ਸ਼ਹਿਰ ਵਾਸੀਆਂ ਦਾ ਵੀ ਕੋਟੀ ਕੋਟੀ ਧੰਨਵਾਦ ਕਰਨਾ ਚਾਹੁੰਦਾ ਵੀ ਐਡਾ ਵੱਡਾ ਜਿਹੜਾ ਕਾਰਜ ਹੈ ਉਹਨਾਂ ਨੇ ਸਾਨੂੰ ਫਾਈਨੈਂਸ਼ੀਅਲੀ ਔਰ ਹੱਥਾਂ ਨਾਲ ਸੇਵਾ ਕਰਕੇ ਅੱਜ ਅਸੀਂ ਉਸ ਪਵਿੱਤਰ ਸਰੋਵਰ ਦੇ ਕੰਢੇ ਖੜੇ ਹਾਂ, ਜਿੱਥੇ ਜਿਹਦਾ ਕਿ ਅਸੀਂ ਦੋ ਫਰਵਰੀ ਨੂੰ ਸ਼ੁਭਾਕਰਨ ਕੀਤਾ ਸੀ।
ਬਹੁਤ ਵਧੀਆ ਕਿਰਪਾ ਜੀ ਇੱਥੇ ਤੇ ਗੁਰੂ ਵਾਸੀ ਦੀ, ਮਹਾਰਾਜ ਦੀ ਕਿਰਪਾ, ਬਾਬੇ ਨਾਨਕ ਦੀ ਸਿੱਧ ਗੋਸ਼ਟ ਵੀ ਹੋਈ ਆ ਜੀ ਇੱਥੇ। ਬਹੁਤ ਕਿਰਪਾ ਜੀ ਪੰਜਾ- ਆਪਣੇ ਬਟਾਲੇ ਵਾਲੇ ਸੇਵਾ ਵੀ ਸਾਰੀ ਸੰਗਤ ਕਰਦੀ ਇੱਥੇ, ਹੋਰ ਇਲਾਕੇ ਦੀ ਸੇਵਾ ਵੀ ਸਾਰੀ ਚੱਲਦੀ ਆ ਜੀ ਤੇ ਹੋਰ ਕਾ- ਕਾਰ ਸੇਵਾ ਵੀ ਚੱਲਣ ਦੀ ਆ ਜੀ ਇੱਥੇ। ਤੇ ਆਪ ਜਿਹੜੇ ਬਟਾਲੇ ਵਾਲੇ ਆਪਣੇ ਸਿੰਘ ਭਾਈਚਾਰੇ ਸਾਰਾ ਪ੍ਰਤੀਤ ਇੱਥੇ ਸਾਰੇ ਸੇਵਾ ਕਰਾਈ ਹੈ ਇਹਨਾਂ ਨੇ। ਸਰੋਵਰ ਦੀ ਬਹੁਤ ਸੇਵਾ ਹੋਈ ਹੈ, ਬਹੁਤ ਵਧੀਆ ਸਰੋਵਰ ਬਣਿਆ ਜੀ, ਹੁਣ ਕਿਰਪਾ ਹੋ ਗਈ ਆ ਜੀ। ਔਰ ਆਪਣੇ ਬਟਾਲੇ ਵਾਲੇ ਜਿਹੜੇ ਆ ਭਾਈ ਸਾਹਿਬ ਨੇ, ਇਹਨਾਂ ਦਾ ਜੋ ਆਪਣੇ ਸਿੱਧ ਸਿੱਧ ਗੋਸ਼ਟ ਹੋਈ ਸੀ ਇਹਨਾਂ ਦੀ ਬਾਬੇ ਨਾਨਕ ਦੀ, ਤੇ ਆਪਣੇ ਭੋਲੇ ਸ਼ੰਕਰ ਜੀ ਵੀ ਆਏ ਆ ਇੱਥੇ ਸਾਰੇ ਦੀ ਕਿਰਪਾ ਜੀ। ਲੰਗਰ ਚੱਲਣ ਦੇ ਆ, ਭਰਪੂਰ ਲੰਗਰ ਚੱਲਦੇ ਆ ਸਾਰੇ ਜੀ।
ਸੋ ਕੀ ਕਹਿਣਾ ਚਾਹੁੰਦੇ ਹੋ ਕਿ ਸਰੋਵਰ ਇੱਕੋ ਹੀ, ਉੱਥੇ ਹਿੰਦੂ ਤੇ ਸਿੱਖ ਜਿਹੜਾ ਹੈ ਅ, ਇਕੱਠੇ ਇਸ਼ਨਾਨ ਕਰਦੇ ਜੀ?
ਹਾਂਜੀ ਹਾਂ ਹਾਂਜੀ, ਸਾਰੇ ਸਾਂਝਾ ਦਾ ਸਾਂਝਾ ਦੇ ਪ੍ਰਤੀਕ ਆ ਜੀ। ਸਾਰੇ ਆ ਕੇ ਸਾਰੇ ਇੱਥੇ ਸਰੋਵਰ 'ਚ ਇਸ਼ਨਾਨ ਕਰਦੇ ਆ, ਕੋਈ ਐਸੇ ਦੂਜੀ ਗੱਲ ਨਹੀਂ ਸੀ ਹੈਗੀ ਕਿਸੇ ਦੀ।
ਕਿੱਦਾਂ ਫਿਰ ਹਿੰਦੂ ਸਿੱਖ ਦਾ ਪਿਆਰ?
ਬਹੁਤ ਸਭ ਪਿਆਰ ਹੈ ਜੀ, ਪੂਰਾ ਜੀ, ਪੂਰਾ ਪਿਆਰ ਹੈ, ਪੂਰਾ ਸਤਿਕਾਰ ਹੈ ਜੀ।
ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਹੈ ਭਾਈ ਭਾਈ।
ਸਿੱਖ ਸਾਰੇ ਪਿਆਰ ਹੈ ਜੀ, ਸਾਰੇ ਕੋਈ ਚੱਕਰ ਨਹੀਂ ਜੀ।
ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਹੈ ਭਾਈ ਭਾਈ।
ਸਿੱਖ ਸਿੱਖ ਸਾਰੇ ਸਭ ਦੇ ਭਾਈ ਭਾਈ, ਬਹੁਤ ਕਿਰਪਾ ਜੀ।
ਵਾਹਿਗੁਰੂ।
ਸੋ ਮੇਲੇ ਤੇ ਜਿਹੜੀਆਂ ਸੰਗਤਾਂ ਜੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਖਾਲਸਾ ਜੀ। ਵੇਖੋ ਜੀ, ਮਹਾਰਾਜ ਦੇ ਘਰ ਆਏ ਆ ਜੀ, ਸਾਰੀ ਸੰਗਤ ਆਈ ਆ, ਲੱਖ ਲੱਖ ਵਧਾਈਆਂ ਹੋਣ ਜੀ। ਔਰ ਮਹਾਰਾਜ ਦੀ ਕਿਰਪਾ ਨਾਲ ਸਾਰੇ ਸੁੱਖ ਸ਼ਾਂਤੀ ਨਾਲ ਆਪੋ ਆਪਣੀ ਸੇਵਾ ਕਰਨੇ, ਆਪਣੇ ਘਰ ਜਾਣਗੇ। ਕੁਝ ਵੀ ਹੋਵੇ, ਮਤਲਬ ਮਾੜੀ ਚੰਗੀ ਕੋਈ ਵੀ ਇੱਥੇ ਵਾਰਤਾ ਨਾ ਤੁਸੀਂ ਹੋਵੇ।
ਅਚਲੇਸ਼ਵਰ ਧਾਮ ਜੀ ਇਹ ਹਿੰਦੂ ਸਿੱਖ ਭਾਈਚਾਰੇ ਦਾ ਪ੍ਰਤੀਕ ਹੈ। ਬਾਬੇ ਨਾਨਕ ਹੋਰੀ ਇੱਥੇ ਆਏ, ਭਗਵਾਨ ਕਾਰਤਿਕੇ ਮਹਾਰਾਜ ਜੀ ਇੱਥੇ ਆਏ ਔਰ ਕਾਰਤਿਕ ਮਹਾਰਾਜ ਜੀ ਆ ਕੇ ਇੱਥੇ ਅਚਲ ਹੋ ਗਏ, ਜਿਹੜਾ ਕਿ ਨੌਵੀਂ ਦਸਵੀਂ ਦਾ ਮੇਲਾ ਦ- ਦੀਵਾਲੀ ਤੋਂ ਨੌਵੇਂ ਦਿਨ ਬਾਅਦ, ਦਸਵੇਂ ਦਿਨ ਬਾਅਦ ਲੱਗਦਾ ਹੈ। ਔਰ ਲੋਕਾਂ ਨੂੰ ਇਹ ਸਾਰ ਸਾਲ ਉਡੀਕ ਹੁੰਦੀ ਹੈ ਕਿ ਨੌਵੀਂ ਦਸਵੀਂ ਦਾ ਮੇਲਾ ਆ ਰਿਹਾ। ਔਰ ਸਾਡੇ ਤਕਰੀਬਨ ਸਾਡੇ ਗਰਾਊਂਡ ਦੇ ਵਿੱਚ, ਅਚਲ ਸਾਹਿਬ ਦੀ ਗਰਾਊਂਡ ਦੇ ਵਿੱਚ ਵੀਹ ਦੇ ਲਾਗੇ ਛਾਗੇ ਵੀਹ ਪੱਚੀ ਲੰਗਰ ਲੱਗੇ ਹੋਏ ਆ ਔਰ ਭਰਵਾਂ ਲੰਗਰ ਲੱਗੇ ਹੋਏ ਆ ਔਰ ਅ, ਭਰਪੂਰ ਭਰ ਕੇ ਰਸ਼ ਹੈ ਲੰਗਰਾਂ ਦੇ ਵਿੱਚ ਵੀ, ਮੰਦਿਰ 'ਚ ਵੀ, ਦਰਸ਼ਨਾਂ ਕਰਨ ਵਾਲਿਆਂ ਦੇ ਵੀ। ਔਰ ਮਹਾਰਾਜ ਦੀ ਬੜੀ ਕਿਰਪਾ ਹੈ ਬਟਾਲੇ ਦੇ ਇਹ ਅਚਲੇਸ਼ਵਰ ਧਾਮ ਜਿਹੜਾ ਹੈ ਕਿ ਸਾਰੇ ਬਟਾਲਿਓਂ ਔਰ ਪੰਜਾਬ ਚੋਂ, ਆਲ ਓਵਰ ਇੰਡੀਆ ਚੋਂ ਬੰਦੇ ਇੱਥੇ ਆਉਂਦੇ ਨੇ। ਔਰ ਮੈਂ ਕਹਿੰਦਾ ਕਿ ਮਹਾਰਾਜ ਹੋਰ ਬੰਦਿਆਂ ਦੇ ਇੱਥੇ ਕਿਰਪਾ ਰੱਖੇ, ਜਿਹੜਾ ਕਿ ਇਹ ਲੋਕੀ ਵਹਿਮ ਪਾਉਂਦੇ ਨੇ, ਡਰ ਪਾਉਂਦੇ ਨੇ, ਉਹ ਵੀ ਜਿਹੜਾ ਵਾ ਦੂਰ ਹੋਵੇ।
ਸਰੋਵਰ ਇੱਕੋ ਹੀ ਏ, ਉਹਦੇ 'ਚ ਹਿੰਦੂ ਵੀ ਇਸ਼ਨਾਨ ਕਰਦੇ ਆ ਜੀ।
ਸਰੋਵਰ ਇੱਕੋ ਸਾਂਝਾ ਪ੍ਰਤੀਕ ਹੈ ਜੀ, ਸਾਂਝਾ ਪ੍ਰਤੀਕ ਹੈ ਜੀ ਹਿੰਦੂ ਔਰ ਗੁਰਦੁਆਰਾ ਸਾਂਝਾ। ਇੱਥੇ ਗੁਰਦੁਆਰਾ ਮੰਦਿਰ ਆਮਣੇ ਸਾਹਮਣੇ ਆ ਔਰ ਮੇਰੇ ਖਿਆਲ ਇਹ ਬਹੁਤ ਹੀ ਰੇਅਰ ਚਾਂਸ ਹੈ ਕਿ ਜਿਹੜਾ ਗੁਰਦੁਆਰਾ ਔਰ ਮੰਦਿਰ ਆਮਣੇ ਸਾਹਮਣੇ ਲਾਗੇ ਛਾਗੇ ਹੁੰਦੇ ਨੇ।
ਮੈਂ ਬਹੁਤ ਘੱਟ ਵੇਖੇ ਨੇ। ਔਰ ਮਹਾਰਾਜ ਦਾ ਬੜੀ ਦੇਣ ਹੈ ਇੱਥੇ ਬਟਾਲੇ ਨੂੰ ਸਾਡੇ ਨੂੰ, ਜਿਹੜਾ ਗੁਰਦੁਆਰਾ ਸਾਹਿਬ ਔਰ ਅਚਲੇਸ਼ਵਰ ਮੰਦਿਰ ਇੱਥੇ ਇਕੱਠਾ ਹੈ।
ਸੋ ਜਿਹੜੀਆਂ ਸੰਗਤਾਂ ਆਈਆਂ ਮੇਲੇ ਨੂੰ ਕੀ ਕਹਿਣਾ ਚਾਹੁੰਦੇ ਹੋ, ਵਧਾਈਆਂ?
ਬਹੁਤ ਬਹੁਤ ਵਧਾਈ ਹੈ ਸਾਰੇ ਲੋਕਾਂ ਨੂੰ, ਸੰਗਤਾਂ ਨੂੰ ਔਰ ਵਸਦੇ ਪੰਜਾਬ ਵਸਦੇ ਔਰ ਪੰਜਾਬ ਤੋਂ ਬਾਹਰ ਵਸਦਿਆਂ ਨੂੰ ਸਾਡੇ ਅਚਲੇਸ਼ਵਰ ਧਾਮ ਵੱਲੋਂ ਔਰ ਸ਼੍ਰੀ ਕਾਰਤਿਕੇ ਲੰਗਰ ਕਮੇਟੀ ਵੱਲੋਂ ਲੱਖ ਲੱਖ ਵਧਾਈ। ਜੈ ਸ਼੍ਰੀ ਸ਼ੰਕਰ ਭੋਲੇ ਭੰਡਾਰੀ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਸਥਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ, ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਅਚਲ ਸਾਹਿਬ ਦੀ ਧਰਤੀ ਹੈ। ਇਹਦੇ ਨਾਲ ਹੀ ਹਿੰਦੂ ਧਰਮ ਦਾ ਅਚਲੇਸ਼ਵਰ ਧਾਮ ਵੀ ਇੱਥੇ ਮੰਦਿਰ ਵੀ ਹੈ ਤੇ ਇਹ ਨੌਵੀਂ ਦਸਵੀਂ ਦਾ ਮੇਲਾ ਜੋ ਕਿ ਹਿੰਦੂ ਧਰਮ ਦੇ ਨਾਲ ਸੰਬੰਧਿਤ ਹੈ, ਲੇਕਿਨ ਸਿੱਖ ਸੰਗਤਾਂ ਜਾਂ ਹਿੰਦੂ ਧਰਮ ਦੀਆਂ ਸੰਗਤਾਂ ਇੱਥੇ ਮੰਦਿਰ ਦੇ ਵਿੱਚ ਜਿੱਥੇ ਆਉਂਦੀਆਂ ਨੇ, ਉੱਥੇ ਸਾਰੇ ਗੁਰਦੁਆਰੇ ਵੀ ਆਉਂਦੀਆਂ ਨੇ। ਸਾਰੇ ਇਲਾਕੇ 'ਚੋਂ ਸੰਗਤ ਵੱਧ ਤੋਂ ਵੱਧ ਪਹੁੰਚਦੀ ਹੈ। ਇੱਥੇ ਸਭੇ ਸਾਂਝੀਵਾਲ ਸਦਾਏ ਕੋਈ ਨ ਦਿਸੈ ਬਾਹਰਾ ਜੀਓ। ਇੱਥੇ ਵੱਧ ਤੋਂ ਵੱਧ ਗੁਰੂ ਕੇ ਲੰਗਰ ਵੀ ਚੱਲ ਰਹੇ ਨੇ, ਦੀਵਾਨ ਵੀ ਚੱਲ ਰਹੇ ਨੇ। ਸਵੇਰ ਤੋਂ ਹੀ ਕਥਾ ਕੀਰਤਨ ਢਾਡੀ ਵਾਰਾਂ ਦੇ ਰਾਹੀਂ ਸੰਗਤਾਂ ਨੂੰ ਗੁਰਮਤਿ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ। ਸੋ ਇਸੇ ਤਰ੍ਹਾਂ ਸਾਂਝੀਵਾਲਤਾ ਦਾ ਉਪਦੇਸ਼ ਸਾਰੀ ਸੰਗਤ ਨੂੰ ਮਿਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ now India Punjabi, Lucky Rajput, Batala.